ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal jaito ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੇਰੇ ਕੋਲੋਂ ਟਿਕਟਾਂ ਖਰੀਦ ਕੇ ਲਗਾਤਾਰ ਲੋਕੀ ਲੱਖਾਂ ਰੁਪਈਆ ਜਿੱਤ ਰਹੇ ਹੈ। ਆ ਪਿਛਲੇ ਦਿਨੀ ਵੀਹ ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਇੱਧਰ ਫੋਟੋ ਲੱਗੀ ਹੈ, ਆਹ ਫੋਟੋ ਲੱਗੀ ਹੈ, ਇਹਨਾਂ ਨੂੰ ਮੇਰੇ ਕੋਲੋਂ ਵੀਹ ਲੱਖ ਰੁਪਏ ਦਾ ਇਨਾਮ ਆ ਪਿਛਲੇ ਦਿਨੀ ਕੁਝ ਦਿਨ ਪਹਿਲਾਂ ਨਿਕਲਿਆ। ਆ ਇੱਧਰ ਫੋਟੋ ਲੱਗੀ ਹੈ, ਇਹਨਾਂ ਨੂੰ ਪੰਦਰਾਂ ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਇੱਧਰ ਫੋਟੋ ਲੱਗੀ ਹੈ, ਇਹਨਾਂ ਨੂੰ ਅੱਠ ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਇਹ ਬਾਈ ਟਰੱਕ ਡਰਾਈਵਰ ਹੈ। ਹਾਂਜੀ, ਇਹਨਾਂ ਨੂੰ ਅੱਠ ਲੱਖ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਇੱਧਰ ਫੋਟੋ ਲੱਗੀ ਹੈ, ਇਹ ਬਾਈ ਨੂੰ ਦਸ ਲੱਖ ਰੁਪਏ ਦਾ ਇਨਾਮ ਮੇਰੇ ਕੋਲ ਨਿਕਲਿਆ। ਬਾਈ ਜੈਤੋ ਦੇ ਰਹਿਣ ਵਾਲੇ ਹੈ ਰਾਮ ਕੁਮਾਰ ਰਾਮੂ, ਇਹਨਾਂ ਨੂੰ ਦਸ ਲੱਖ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਇੱਧਰ ਫੋਟੋ ਲੱਗੀ ਹੈ, ਇਹਨਾਂ ਨੂੰ ਪੰਜ ਲੱਖ ਦਾ ਇਨਾਮ ਮੇਰੇ ਕੋਲ ਨਿਕਲਿਆ। ਆ ਹੋਰ ਵੀ ਬਥੇਰੀਆਂ ਫੋਟੋਆਂ ਲੱਗੀਆਂ, ਜਿਹੜੇ ਭਰਾ ਮੇਰੇ ਕੋਲੋਂ ਟਿਕਟਾਂ ਖਰੀਦ ਕੇ ਲਗਾਤਾਰ ਲੱਖਾਂ ਰੁਪਈਆ ਜਿੱਤ ਰਹੇ ਆ। ਤੇ ਪ੍ਰਮਾਤਮਾ ਨੇ ਚਾਹਿਆ ਹੁਣ ਤੁਸੀਂ ਕਰੋੜਪਤੀ ਬਣਨਾ ਹੈ। ਵਿਸਾਖੀ ਨੇੜੇ ਆ ਰਹੀ ਹੈ ਤੇ ਵਿਸਾਖੀ ਦੇ ਸ਼ੁਭ ਮੌਕੇ ਤੇ ਖੁੱਲਣ ਜਾ ਰਿਹਾ ਹੈ ਪੰਜਾਬ ਸਰਕਾਰ ਦਾ ਪੰਜਾਬ ਸਟੇਟ ਵਿਸਾਖੀ ਬੰਪਰ, ਜਿਸ ਦਾ ਪਹਿਲਾ ਇਨਾਮ ਛੇ ਕਰੋੜ ਰੁਪਏ ਦਾ ਹੈ। ਛੇ ਕਰੋੜ ਦਾ ਪਹਿਲਾ ਇਨਾਮ ਗਰੰਟਡ ਹੈ, ਜੋ ਕਿ ਵਿਕੀਆਂ ਹੋਈਆਂ ਟਿਕਟਾਂ ਚੋਂ ਨਿਕਲਣਾ ਹੈ। ਛੇ ਕਰੋੜ ਦਾ ਪਹਿਲਾ ਇਨਾਮ ਗਰੰਟਡ। ਇਸ ਲਾਟਰੀ ਦੀ ਖਾਸੀਅਤ ਇਹ ਹੈ ਕਿ ਇਸ ਲਾਟਰੀ ਦੀਆਂ ਟੋਟਲ ਦਸ ਲੱਖ ਟਿਕਟਾਂ ਪ੍ਰਿੰਟ ਹੋਈਆਂ। ਆ ਲਾਟਰੀ ਦੀ ਬੈਕ ਸਾਈਡ ਤੇ ਲਿਖਿਆ ਹੁੰਦਾ ਸਭ ਕੁਝ। ਦਸ ਲੱਖ ਟਿਕਟਾਂ ਪ੍ਰਿੰਟ ਹੋਈਆਂ, A ਅਤੇ B ਦੋ ਸੀਰੀਜ਼ਾਂ ਦੇ ਵਿੱਚ ਇਹ ਟਿਕਟਾਂ ਪ੍ਰਿੰਟ ਹੋਈਆਂ। ਤੇ ਦਸ ਲੱਖ ਟਿਕਟਾਂ ਦੇ ਵਿੱਚੋਂ ਮੰਨ ਲਓ ਪੰਜ ਲੱਖ, ਛੇ ਲੱਖ, ਸੱਤ ਲੱਖ ਜਿੰਨੀਆਂ ਵੀ ਟਿਕਟਾਂ ਵਿਕਦੀਆਂ, ਸਿਰਫ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਨਿਕਲੂਗਾ ਛੇ ਕਰੋੜ ਦਾ ਪਹਿਲਾ ਇਨਾਮ, ਜੋ ਕਿ ਗਰੰਟਡ ਹੁੰਦਾ ਹੈ। ਆਹ ਟਿਕਟ ਦੇ ਉੱਪਰ ਲਿਖਿਆ ਹੁੰਦਾ ਬਕਾਇਦਾ ਗਰੰਟਡ। ਛੇ ਕਰੋੜ ਦਾ ਪਹਿਲਾ ਇਨਾਮ ਗਰੰਟਡ, ਜੋ ਕਿ ਵਿਕੀਆਂ ਹੋਈਆਂ ਟਿਕਟਾਂ ਦੇ ਵਿੱਚੋਂ ਨਿਕਲੇਗਾ। ਤੇ ਉੱਨੀ ਅਪ੍ਰੈਲ ਨੂੰ ਇਸ ਦਾ ਰਿਜ਼ਲਟ ਆਉਣ ਜਾ ਰਿਹਾ ਹੈ। ਉੱਨੀ ਅਪ੍ਰੈਲ ਰਾਤ ਨੂੰ ਠੀਕ ਅੱਠ ਵਜੇ ਇਸ ਲਾਟਰੀ ਦਾ ਜੋ ਲਾਈਵ ਟੈਲੀਕਾਸਟ ਹੈ, ਤੁਸੀਂ YouTube ਤੇ ਵੀ ਦੇਖ ਸਕਦੇ ਹੋ। ਛੇ ਕਰੋੜ ਦਾ ਪਹਿਲਾ ਇਨਾਮ ਗਰੰਟਡ ਹੈ, ਵਿਕੀਆਂ ਹੋਈਆਂ ਟਿਕਟਾਂ ਚੋਂ ਨਿਕਲੇਗਾ। ਲਾਟਰੀ ਪਾਉਣ ਦੇ ਚਾਹਵਾਨ ਮੇਰੇ ਵੀਰ ਇਸ ਲਾਟਰੀ ਨੂੰ ਮਿਸ ਨਾ ਕਰਨ, ਕਿਉਂਕਿ ਬਹੁਤ ਹੀ ਵਧੀਆ ਲਾਟਰੀ ਆ, ਗਰੰਟਡ ਇਨਾਮ ਹੈ ਛੇ ਕਰੋੜ ਦਾ, ਜਾਣੀ ਕਿ ਤੁਸੀਂ ਉੱਨੀ ਅਪ੍ਰੈਲ ਨੂੰ ਛੇ ਕਰੋੜ ਦੇ ਮਾਲਕ ਬਣਨਾ ਹੀ ਬਣਨਾ ਹੈ। ਤੁਸੀਂ ਇੰਡੀਆ ਦੀ ਕਿਸੇ ਵੀ ਸਟੇਟ ਦੇ ਵਿੱਚ ਰਹਿੰਦੇ ਹੋ, ਜੇਕਰ ਤੁਸੀਂ ਘਰ ਬੈਠੇ ਪੋਸਟ ਰਾਹੀਂ, ਕੋਰੀਅਰ ਰਾਹੀਂ ਇਹ ਟਿਕਟ ਮੰਗਵਾਉਣਾ ਚਾਹੁੰਦੇ ਹੋ, ਤਾਂ ਸਾਡਾ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਇੱਕ ਇੱਕ ਸਤਾਈ ਜ਼ੀਰੋ ਪਚਵੰਜਾ। ਇਸ ਨੰਬਰ ਤੇ ਤੁਸੀਂ WhatsApp ਤੇ ਮੈਸੇਜ ਕਰਕੇ, ਹਾਂਜੀ, ਘਰ ਬੈਠੇ ਟਿਕਟ ਵੀ ਮੰਗਵਾ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਅੱਜ ਹੀ ਸਬਸਕ੍ਰਾਈਬ ਕਰੋ, ਤਾਂ ਜੋ ਆਉਣ ਵਾਲੀਆਂ ਨਵੀਆਂ ਲਾਟਰੀਆਂ ਬਾਰੇ ਅਤੇ ਲਾਟਰੀਆਂ ਦੇ ਰਿਜ਼ਲਟ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ।
ਪਰਮਾਤਮਾ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆ ਕੇ ਟਿਕਟ ਵੀਰ ਜੀ ਜ਼ਰੂਰ ਪਾਇਆ ਕਰੋ। ਜੋ ਗਰੰਟਡ ਇਨਾਮ ਹੁੰਦਾ ਹੈ, ਵਿਕੀਆਂ ਹੋਈਆਂ ਟਿਕਟਾਂ 'ਚੋਂ ਨਿਕਲਦਾ ਹੈ, ਇਹ ਇਹੋ ਜਿਹੀ ਲਾਟਰੀ ਜ਼ਰੂਰ ਪਾਉਣੀ ਚਾਹੀਦੀ ਹੈ। ਆ ਲੱਖਾਂ ਰੁਪਏ ਲੋਕ ਜਿੱਤ ਰਹੇ ਮੇਰੇ ਕੋਲੋਂ ਤੇ ਪਰਮਾਤਮਾ ਨੇ ਚਾਹਿਆ ਛੇ ਕਰੋੜ ਦੇ ਮਾਲਕ ਤੁਸੀਂ ਹੁਣ ਵਿਸਾਖੀ ਦੇ ਸ਼ੁਭ ਮੌਕੇ ਤੇ ਬਣ ਜਾਣਾ। ਵਿਸਾਖੀ ਦੇ ਸ਼ੁਭ ਮੌਕੇ ਤੇ ਉੱਨੀ ਅਪ੍ਰੈਲ ਨੂੰ ਖੁੱਲ੍ਹੀ ਗਈ ਪੰਜਾਬ ਸਰਕਾਰ ਦੀ ਪੰਜਾਬ ਸਟੇਟ ਜੋ ਵਿਸਾਖੀ ਬੰਪਰ ਦੋ ਹਜ਼ਾਰ ਪੱਚੀ ਹੈ, ਉੱਨੀ ਅਪ੍ਰੈਲ ਨੂੰ ਖੁੱਲ੍ਹਣ ਜਾ ਰਿਹਾ ਹੈ। ਆ ਸਾਡੀ ਦੁਕਾਨ ਦੀ ਲੋਕੇਸ਼ਨ ਹੈ Dalip lottery stal Jaito, Jaito Mandi bus stand ਦੇ ਬਿਲਕੁਲ ਸਾਹਮਣੇ ਆ। ਜੈਤੋ ਮੰਡੀ ਦਾ ਬੱਸ ਸਟੈਂਡ ਹੈ। ਆ ਕੋਟਕਪੂਰੇ ਤੋਂ ਸੜਕ ਆਉਂਦੀ ਹੈ, ਆ ਬਠਿੰਡੇ ਨੂੰ ਸੜਕ ਜਾਂਦੀ ਹੈ, ਆ ਬਿਜਲੀ ਗ੍ਰਿਡ ਹੈ। ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਸਾਡੀ ਦੁਕਾਨ ਹੈ, ਸ਼ੋਪ ਹੈ Dalip lottery stal Jaito ਤੋਂ। ਜੋ ਸਾਡੀ ਦੁਕਾਨ ਤੇ ਆ ਕੇ ਤੁਸੀਂ ਪੰਜਾਬ ਸਰਕਾਰ ਦਾ ਪੰਜਾਬ ਸਟੇਟ ਵਿਸਾਖੀ ਬੰਪਰ ਵੀ ਖਰੀਦ ਸਕਦੇ ਹੋ। ਛੇ ਕਰੋੜ ਦਾ ਪਹਿਲਾ ਇਨਾਮ ਗਰੰਟਡ ਹੈ। ਉੱਨੀ ਅਪ੍ਰੈਲ ਨੂੰ ਇਸ ਦਾ ਰਿਜ਼ਲਟ ਆਉਣ ਜਾ ਰਿਹਾ। ਮੇਰੇ ਵੀਰ, ਦਿਨ ਬਹੁਤ ਘੱਟ ਰਹਿ ਗਏ ਆ, ਉਹ ਛੇ ਕਰੋੜ ਦੇ ਮਾਲਕ ਤੁਸੀਂ ਬਣੋ ਹੁਣ ਉੱਨੀ ਅਪ੍ਰੈਲ ਨੂੰ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਅੱਜ ਹੀ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਲਾਟਰੀਆਂ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ ਤੇ ਲਾਟਰੀਆਂ ਦੇ ਰਿਜ਼ਲਟ ਬਾਰੇ ਵੀ ਤੁਹਾਨੂੰ ਜਾਣਕਾਰੀ ਮਿਲ ਸਕੇ। ਮੈਂ ਤੁਹਾਡਾ ਆਪਣਾ ਦਲੀਪ ਸਿੰਘ, Dalip lottery stal Jaito ਤੋਂ।